ਅਸੀਂ ਧੀਆਂ ਨੂੰ ਗਾਲਾਂ ਕੱਢਦੇ ਹਾਂ ਯਾਰ, ਅਸੀਂ ਇਹੋ ਜਿਹੀ ਭਾਸ਼ਾ ਵਰਤਦੇ ਹਾਂ। ਜੇ ਹੁਣ ਡਾਕਟਰ ਗੁਰਿੰਦਰ ਰੰਗਰੇਟੇ ਦੇ ਖਿਲਾਫ ਇਹ ਕਾਰਵਾਈ ਹੋਈ ਹੈ, ਜੇ ਉਹ ਕਾਰਵਾਈ ਇੱਕ ਧੀ ਦੇ ਪ੍ਰਤੀ ਇਹੋ ਜਿਹੇ ਲਫ਼ਜ਼ ਵਰਤਣ ਤੇ ਜਾਇਜ਼ ਹੈ, ਤੇ ਫਿਰ bhana sidhu ਦੇ ਖਿਲਾਫ ਨਜਾਇਜ਼ ਕਿਵੇਂ ਹੈ? ਪੁਲਿਸ ਦੇ ਨਾਲ ਇੱਕ ਬੇਲੋੜਾ ਟਕਰਾਅ ਬਣਾਇਆ ਜਾ ਰਿਹਾ। ਜਿਵੇਂ ਹੁਣ bhana sidhu ਵਾਲੇ ਕੇਸ ਦੇ ਉੱਤੇ ਵੀ ਉਹਨੂੰ ਬਰਫ਼ ਤੇ ਲੰਮਾ ਪਾਇਆ ਗਿਆ ਜੀ, ਕੋਈ ਕਹਿੰਦਾ ਉਹਨੂੰ ਠੰਡਾ ਪਾਣੀ ਕਰਕੇ ਉਹਦੇ ਤੇ ਪਾਇਆ ਗਿਆ ਨੰਗਾ ਕਰਕੇ। ਫਿਰ ਉਦੋਂ ਗਾਂਹ ਲੰਘ ਗਏ, ਕਹਿੰਦੇ ਜੀ ਉਹਦੀਆਂ ਅੱਖਾਂ ਤੇ ਚੇਪੀਆਂ ਲਾ ਦਿੱਤੀਆਂ ਗਈਆਂ ਅੱਖਾਂ ਖੋਲ੍ਹਣ ਵਾਸਤੇ। ਮੈਂ ਤੀਹ ਸਾਲ ਦੀ ਨੌਕਰੀ ਕੀਤੀ ਹੈ ਤੇ ਬਹੁਤਾਤ ਨੌਕਰੀ ਮੇਰੀ ਸੀ। ਕਿਹੜੇ ਯੁੱਗ 'ਚ ਅਸੀਂ ਰਹਿੰਦੇ ਹਾਂ? ਮੈਂ ਤਾਂ ਕੋਈ ਨਹੀਂ ਵੇਖਿਆ ਇੱਕ ਅੱਖਾਂ ਤੇ ਚੇਪੀਆਂ ਲਾਉਂਦਾ। ਤੇ ਜਿਹੜਾ ਇਹ ਬੰਦਾ ਕਹਿ ਰਿਹਾ ਇਹਨੇ ਤਾਂ ਬਹੁਤ ਸਟੱਡੀ ਕੱਟੀ ਹੈ ਪੁਲਿਸ ਦੀ। ਤੈਨੂੰ ਕਿੰਨਾ ਕੁ ਕਿਸੇ ਨੇ ਬਰਫ਼ ਤੇ ਪਾਇਆ? ਜੇ ਹੁਣ ਬਰਫ਼ ਥਾਣੇ ਤਾਂ ਬਣਦੀ ਨਹੀਂ ਹੋਊਗੀ, ਵਕੀਲ ਉਹਦੇ ਨਾਲ ਰਹੇ, ਪ੍ਰੈਸ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਗਿਆ, ਪੁਲਿਸ ਦੇ ਨਾਲ। ਰੱਬ ਦੇ ਵਾਸਤੇ ਉਹ ਵੀ ਤੁਹਾਡੇ ਆਪਣੇ ਬੱਚੇ ਆ, ਤੁਹਾਡੇ ਆਪਦੇ ਪਰਿਵਾਰਾਂ ਚੋਂ ਗਏ ਹੋਏ ਉਹ ਬੱਚੇ ਆ। ਨਾ ਟਕਰਾਅ ਬਣਾਓ। ਪਿੱਛੇ ਜਿਹੜਾ ਇਹ ਟਕਰਾਅ ਲੀਡਰਾਂ ਨੇ ਬਣਵਾ ਦਿੱਤਾ ਸੀ, ਨਾ ਤਾਂ ਕਿਸੇ ਲੀਡਰ ਦਾ ਪੁੱਤ ਮਰਿਆ, ਨਾ ਕਿਸੇ ਅਫਸਰ ਦਾ ਮਰਿਆ, ਮਰੇ ਉਦੋਂ ਵੀ ਆਮ ਘਰਾਂ ਦੇ ਬੱਚੇ, ਆਮ ਕਿਸਾਨ ਮਜ਼ਦੂਰ ਪਰਿਵਾਰਾਂ ਦੇ ਬੱਚੇ ਹੀ ਉਦੋਂ ਮਰੇ। ਜਦੋਂ ਕਿਸੇ ਨੂੰ ਬੁੱਚੜ ਬੁੱਚੜ ਕਹੀ ਜਾਓਗੇ ਤੇ ਫਿਰ ਉਹ ਕਿਸੇ ਨਾ ਕਿਤੇ ਅਗਲਾ, ਕਿਉਂਕਿ ਮੈਂ ਕਹਿੰਦਾ ਵੀ ਪੰਜਾਬ ਦੀ ਧਰਤੀ ਦਾ ਜਿਹਨੇ ਪਾਣੀ ਪੀ ਲਿਆ, ਜਿਹਨੇ ਅੰਨ ਖਾ ਲਿਆ, ਉਹ ਬਾਗੀ ਵੀ ਹੈ ਤੇ ਸੂਰਮਾ ਵੀ ਹੈ, ਉਹਨੂੰ ਘੱਟ ਨਾ ਜਾਣੋ। ਉਹ ਚੀਜ਼ਾਂ ਅਸੀਂ ਆਪ ਤਿਆਰ ਕਰਦੇ ਹਾਂ ਫਿਰ ਨਫ਼ਰਤ ਜਦੋਂ ਫੈਲਾਉਂਦੇ। ਹੁਣ ਝੂਠ ਬੋਲ ਕੇ ਇੱਕ ਪੁਲਿਸ ਨੂੰ ਟਾਰਗੇਟ ਕੀਤਾ ਗਿਆ, ਜਦੋਂ ਕਿ ਉਹ ਬੰਦੇ ਨੂੰ ਆਪ ਮੈਡੀਕਲ ਕਰਾਉਣ ਦਾ ਤੁਹਾਨੂੰ ਹੱਕ ਹੈ, ਸਾਰਾ ਕੁਝ ਤੁਹਾਨੂੰ, ਵਕੀਲ ਉਹਦੇ ਨਾਲ ਰਹਿੰਦੇ ਰਹੇ ਅੰਦਰ। ਕਿਉਂ ਯਾਰ ਏਡੇ ਏਡੇ ਝੂਠ ਬੋਲ ਕੇ ਇੱਕ ਟਕਰਾਅ ਬਣਾ ਰਹੇ ਆ ਨੌਜਵਾਨੀ ਦਾ? ਜੇ ਤੁਹਾਡੀ ਕੋਈ ਚਾਰ ਲੋਕ ਗੱਲ ਸੁਣਦੇ ਆ, ਇਹ ਟਕਰਾਅ ਸਾਨੂੰ ਪਿੱਛੇ ਬੜਾ ਮਹਿੰਗਾ ਪਿਆ। ਤਰਸ ਕਰੋ ਪੰਜਾਬ ਦੀ ਨੌਜਵਾਨੀ ਤੇ। ਹੁਣ ਨਸ਼ੇ ਦੇ ਮੁੱਦੇ ਤੇ ਪੁਲਿਸ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ? ਹੁਣ ਜਿੰਨੇ ਆ ਕੈਪਸੂਲ ਫੜੇ ਗਏ ਨਸ਼ੇ, ਉਹ ਵੀਰੋ ਮੈਂ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਉੱਥੇ ਐਵੇਂ ਵਿੱਚ ਵਿੱਚ ਨਾ ਕਰਿਆ ਕਰੋ, ਇਹ ਕੰਮ ਡਰੱਗ ਇੰਸਪੈਕਟਰ ਦਾ ਹੈ, ਕਿਉਂਕਿ ਮੈਡੀਕਲ ਐਕਟ ਦੇ ਵਿੱਚ ਡਰੱਗ ਇੰਸਪੈਕਟਰ ਹਰੇਕ ਜ਼ਿਲ੍ਹੇ ਦੇ ਵਿੱਚ ਲਾਇਆ ਲੱਗੇ ਹੋਏ ਨੇ। ਇਹ ਉਹਨਾਂ ਦਾ ਕੰਮ ਆ, ਉਹ ਲਿਖਤੀ ਦੇਣ ਤੇ ਪੁਲਿਸ ਕਾਰਵਾਈ ਕਰ ਸਕਦੀ। ਕੁਝ ਹਾਈ ਕੋਰਟ ਦੀਆਂ ਡਾਇਰੈਕਸ਼ਨ ਹੈ, ਸਿੱਧੀ ਮੈਡੀਕਲ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ। ਹਾਂ, ਉਹਨਾਂ ਨੇ ਫੜਿਆ, ਤੁਸੀਂ ਉੱਥੇ ਡਰੱਗ ਇੰਸਪੈਕਟਰ ਨੂੰ ਬੁਲਾਓ, ਫਰਦ ਬਣਾਓ, ਇਹਨਾਂ ਦੇ ਵੀ ਸਾਈਨ ਕਰਾਓ, ਡਰੱਗ ਇੰਸਪੈਕਟਰ ਤੋਂ ਰਿਪੋਰਟ ਲਓ, ਡਰੱਗ ਇੰਸਪੈਕਟਰ ਰਿਪੋਰਟ ਦਿੰਦਾ ਪਰਚਾ ਦੇ ਦਿਓ, ਜੇ ਉਹ ਨਹੀਂ ਦਿੰਦਾ ਤੇ ਉਹਨਾਂ ਨੂੰ ਕਹੋ ਭਾਈ ਆਹ ਡਰੱਗ ਇੰਸਪੈਕਟਰ ਖੜਾ, ਇਹਦੇ ਨਾਲ ਗੱਲ ਕਰੋ, ਸਾਡਾ ਇਹਦੇ 'ਚ ਇੰਨਾ ਹੀ ਰੋਲ ਹੈ। ਪੁਲਿਸ ਨੂੰ ਵੀ ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਪੜ੍ਹਨੀਆਂ ਚਾਹੀਦੀਆਂ, ਜਵਾਬ ਦੇਣ ਜੋਗੇ ਹੋਵੋ। ਤੁਸੀਂ ਟਾਰਗੇਟ ਕਰਨਾ ਸਿਆਸੀ ਲੋਕ ਹੋ, ਤੁਸੀਂ ਕਰੋ ਇੱਕ ਦੂਜੇ ਨੂੰ, ਪਰ ਆਹ ਟਕਰਾਅ ਨਾ ਬਣਾਓ, ਬਿਨਾਂ ਲੋੜ ਦਾ ਟਕਰਾਅ ਨਾ ਬਣਾਓ, ਕਿਉਂਕਿ ਇਹ ਟਕਰਾਅ ਪਹਿਲਾਂ ਬੜੇ ਮਹਿੰਗੇ ਪਏ ਸੀ। ਮਰਨੇ ਫਿਰ ਮਾਵਾਂ ਦੇ ਪੁੱਤ ਹੀ ਹੈ, ਤੁਹਾਡਾ ਕਿਸੇ ਦਾ ਕੱਖ ਨਹੀਂ ਜਾਣਾ।
ਜੇਕਰ ਕੰਮ ਜੇ ਸਰਦਾਰ ਭਗਤ ਸਿੰਘ ਜਦੋਂ ਫਾਂਸੀ ਚੜ੍ਹੇ ਆ ਤਾਂ ਉਹਨਾਂ ਦੇ ਅੱਗੇ ਵੀ ਆਫਰਾਂ ਰੱਖੀਆਂ ਗਈਆਂ ਸੀ ਵੀ ਮਾਫੀ ਮੰਗ ਲਓ। ਕਰਤਾਰ ਸਿੰਘ ਸਰਾਭਾ ਜੀ ਨੂੰ ਲਿਖਤੀ ਕਿਹਾ ਗਿਆ ਸੀ ਵੀ ਮਾਫੀਨਾਮਾ ਦੇ ਦਿਓ ਤੇ ਤੁਹਾਡੇ ਸਜ਼ਾ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ। ਜੇ ਬਾਗੀ ਬਣੇ ਹੋ ਤੇ ਫਿਰ ਰੋਵੋ ਨਾ, ਫਿਰ ਇਹੋ ਜਿਹੇ ਗੋਡੇ ਨਾ ਟੇਕਦੇ ਫਿਰੋ। ਜੇ ਸੁਭਾਅ ਵੀ ਬਾਗੀ ਰੱਖਣੇ ਆ ਤੇ ਫਿਰ ਰੋਣਾ ਵੀ ਹੈ, ਫਿਰ ਬਿਹਤਰ ਹੈ ਤੂੰ ਆਪਦੇ ਘਰੇ ਬੈਠੋ ਰਹੋ। ਕਿਉਂਕਿ ਅੱਜ ਦਾ ਜ਼ਮਾਨਾ ਇਹੋ ਜਿਹਾ ਵੀ ਅੰਨਿਆਂ ਨੂੰ ਸ਼ੀਸ਼ੇ ਵਿਕ ਰਹੇ ਆ, ਲੈ ਰਹੇ ਆ, ਖਰੀਦ ਰਹੇ ਆ, ਗੰਜਿਆਂ ਨੂੰ ਕੰਘੇ ਵੇਚਣ ਦੇ ਵੇਚਣ ਦੇ ਤਜਰਬੇ ਆ ਚੁੱਕੇ ਆ। ਇਦੋਂ ਪਹਿਲਾਂ ਇਕੱਠ ਕਿੰਨੇ ਹੋਏ ਆ, ਚੱਬੇ ਕਿੱਡਾ ਵੱਡਾ ਇਕੱਠ ਹੋਇਆ ਸੀ, ਕੀ ਸੇਧ ਦਿੱਤੀ ਗਈ ਜਵਾਨੀ ਨੂੰ, ਕਿਹੜਾ ਕੌਮ ਨੂੰ ਸੁਨੇਹਾ ਦਿੱਤਾ ਗਿਆ? ਬਰਗਾੜੀ ਕਿੱਡਾ ਵੱਡਾ ਇਕੱਠ ਸੀ, ਕੀ ਰਿਜ਼ਲਟ ਨਿਕਲਿਆ ਉਹਦਾ? ਅੱਜ ਵਾਲੇ ਇਕੱਠ ਦਾ ਕੀ ਰਿਜ਼ਲਟ ਨਿਕਲੂਗਾ ਦੱਸੋ? ਜਿੱਦਣ ਅਸੀਂ ਨਗਰੇਟੇ ਦੇ ਖਿਲਾਫ ਗਏ ਆ, ਕੋਈ ਕਿਸਾਨ ਆਗੂ ਨਹੀਂ ਬੋਲਿਆ, ਕੋਈ ਹੋਰ ਨਹੀਂ ਬੋਲਿਆ, ਜਿਹੜੇ ਅੱਜ ਉੱਥੇ ਇੱਕ ਥੱਪੜ ਕੇ ਕਹਿੰਦੇ ਜੀ ਸਾਡੇ ਦਬਾਅ ਦੇ ਥੱਲੇ ਆਹ ਹੋ ਗਿਆ, ਉਹ ਹੋ ਗਿਆ। ਤੇ ਫਿਰ ਜੇ ਉਹਨੇ ਬਦਕਲਾਮੀ ਕੀਤੀ ਉਹ ਤੇ ਕਾਰਵਾਈ ਹੋਈ, ਤੇ ਫਿਰ ਇਹ ਵੀ ਬਦਕਲਾਮੀ ਹੋਈ ਹੈ। ਅੰਨੇ ਨਾ ਹੋਵੋ, ਸਜਾਖੇ ਰਹੋ। ਤੁਹਾਡੇ ਖਿਲਾਫ ਮਦਈ ਖੜਾ ਹੋਇਆ, ਪੁਲਿਸ ਦਾ ਕੰਮ ਐਫ ਆਈ ਆਰ ਦਰਜ ਕਰਨਾ। ਅਗਲੇ ਕਹਿੰਦੇ ਨਹੀਂ ਕਰਦੇ, ਅਸੀਂ ਧਰਨਾ ਲਾਉਣੇ ਆ। ਤੁਸੀਂ ਆਪਦਾ ਪੱਖ ਮਜ਼ਬੂਤ ਰੱਖੋ ਅਦਾਲਤ 'ਚ, ਤੁਸੀਂ ਬਾਇੱਜ਼ਤ ਬਰੀ ਹੋਵੋਗੇ, ਪਰਚਾ ਕਰਾਉਣ ਵਾਲਾ ਕਟਹਿਰੇ 'ਚ ਖੜਾ ਹੋਊਗਾ। ਰੌਲੇ ਤੁਹਾਡੇ ਸਿਆਸਤ ਦੇ ਆ, ਟਾਰਗੇਟ ਤੁਸੀਂ ਵਿੱਚ ਵਰਦੀ ਨੂੰ ਕਰ ਰਹੇ ਹੋ। ਸਾਰੀ ਪੁਲਿਸ ਵੀਰੋ ਮਾੜੀ ਨਹੀਂ, ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ, ਨਾ ਮਾੜੀ ਇਹਨੂੰ ਬਣਾਓ। ਬਹੁਤ ਚੰਗੇ ਨੇ ਹੁਣ ਦੇ ਮੁੰਡੇ ਆ ਜਿਹੜੇ ਨਵੇਂ ਅਫਸਰ ਵੀ ਤੇ ਮੁੰਡੇ ਵੀ ਜਿਹੜੇ ਹੁਣ ਦੇ ਜਵਾਨ, ਨਾ ਇਹਨਾਂ ਨੂੰ ਮਾੜੇ ਬਣਾਓ। ਜਦੋਂ ਤੁਸੀਂ ਉਹਨਾਂ ਨੂੰ ਬੁੱਚੜ, ਦੱਲੇ, ਫਲਾਨੇ, ਫਿਰ ਫਿਰ ਇਹਦਾ ਰਿਜ਼ਲਟ ਮਾੜਾ ਨਿਕਲਦਾ। ਨਹੀਂ ਕੋਈ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕਰਦਾ। ਇਸ ਕਰਕੇ ਵੀਰੋ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਇਸ ਤਰ੍ਹਾਂ ਦੇ ਹੋਛਾਪਣ ਜਿਹੜਾ ਹੈਗਾ ਇਹ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਦਾ। ਤੇ ਜਿਹੜੇ ਜਦੋਂ ਇਹ ਧਰਨੇ ਲਾਉਂਦੇ ਆ, ਇਕੱਠ ਕਰਦੇ ਆ, ਇਹ ਸਰਕਾਰਾਂ ਦੀਆਂ ਕੜਿੱਕੀਆਂ 'ਚ ਫਸਾਏ ਹੁੰਦੇ ਆ, ਭੁਲੇਖੇ 'ਚ ਨਾ ਰਿਹੋ। ਜਦੋਂ ਇਹ ਉੱਠਦੇ ਆ ਉਦੋਂ ਫਿਰ ਕਿਸੇ ਨੂੰ ਪੁੱਛਿਆ? ਮੈਂ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ, ਸਾਰਿਆਂ ਨੂੰ ਬਹੁਤ ਕੁਝ ਪਤਾ ਇਹਨਾਂ ਇਕੱਠਾਂ ਬਾਰੇ, ਉੱਥੇ ਕਿਹੜੇ ਕਿਹੜੇ ਕਿਰਦਾਰ ਤੇ ਕਿਹੜੇ ਕਿਹੜੇ ਕੀ ਕੀ ਨੰਗੇ ਹੋਏ ਆ। ਉਹ ਕਹਿੰਦੇ ਕਈ ਵਾਰੀ ਢਿੱਡ ਆਪਦਾ ਨੰਗਾ ਹੁੰਦਾ ਜਦੋਂ ਝੱਗਾ ਚੱਕਦੇ ਆ। ਉਹਦੇ ਜਿੱਦੇ ਅਗਲੇ ਨੇ ਬਾਂਹ ਮਰੋੜਨੀ ਉਹਦੇ ਮਰੋੜ ਹੀ ਲੈਣੀ ਹੈ। ਉਹਦੇ ਮੁੜ ਕੇ ਤੁਹਾਨੂੰ ਵਰਤ ਕੇ ਉਹ ਜਾਣਾ, ਮੁੜ ਕੇ ਤੁਸੀਂ ਗਾਲਾਂ ਕੱਢਦੇ ਤੁਰੇ ਫਿਰੋ ਤੇ ਮੁੜ ਕੇ ਇਹਨਾਂ ਦੇ ਖਿਲਾਫ ਨਾਅਰੇ ਮਾਰਦੇ। ਕਿਉਂਕਿ ਸਿਆਸਤ ਸੱਪ ਤੋਂ ਵੀ ਮਾੜੀ ਹੁੰਦੀ ਹੈ, ਇਹ ਜ਼ਹਿਰੀ ਲੋਕ ਹੁੰਦੇ। ਹੁਣ ਵੀ ਕਰਦੇ ਆ ਨਾ ਵੀ ਜੋ ਸਾਡਾ ਰਾਜ ਆ ਗਿਆ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਇਹਦਾ ਮਤਲਬ ਇਹ ਆ ਵੀ ਤੁਸੀਂ ਕੁਛ ਨਹੀਂ ਸਬਕ ਸਿੱਖਿਆ ਜੀ। ਤੁਹਾਡੇ ਕੋਲ ਇੱਕੋ ਹੀ ਤਰੀਕਾ, ਕੱਲ੍ਹ ਨੂੰ ਉਹ ਜਿਹੜੇ ਫਿਰ ਹਰ ਜਾਂਦੇ, ਕੱਲ੍ਹ ਨੂੰ ਉਹ ਧਰਨੇ ਲਾਉਂਦੇ ਤੁਰੇ ਫਿਰਦੇ ਆ। ਅਸੀਂ ਇਸੇ ਉਲਝਣ 'ਚ ਫਸ ਗਏ ਵੀਰੋ। ਨੌਜਵਾਨੀ ਨੂੰ ਚੰਗਾ ਰਾਹ ਦਿਖਾਓ, ਚੰਗੀ ਸੇਧ ਦਿਓ, ਇਹ ਤੁਹਾਡੀ ਡਿਊਟੀ ਹੈ ਵੱਡਿਆਂ ਦੀ। ਨਫ਼ਰਤ ਨਾ ਫੈਲਾਓ।